ਤੁਹਾਡਾ ਕੀ ਹੋਇਆ ਕੀ ਸੀ, ਹਾਦਸਾ ਕਿਵੇਂ ਵਾਪਰਿਆ?
ਰਾਜਵਿੰਦਰ ਸਿੰਘ ਹੈ ਜੀ ਮੇਰਾ ਨਾਮ। ਬਾਈ ਮੈਂ ਸੱਠ ਪੈਂਹਠ ਤੇ ਜਾ ਰਿਹਾ ਸੀਗਾ, ਆਪਣੀ ਲਾਈਨ 'ਚ ਜਾ ਰਿਹਾ ਸੀਗਾ, ਹਨਾ।
ਜੀ
ਪਿੱਛੋਂ ਗੱਡੀ ਸੌ ਤੋਂ ਪਲੱਸ ਹੋਊਗੀ, ਇੰਨੀ ਸਪੀਡ ਨਾਲ ਗੱਡੀ ਆ ਕੇ ਵੱਜੀ ਬਈ ਮੇਰੇ ਤੋਂ ਅਨ ਗੱਡੀ ਅਨਕੰਟਰੋਲ ਹੋ ਕੇ ਦਰਖਤ 'ਚ ਜਾ ਵੱਜੀ, ਆਪਣੇ ਵਾਲੀ ਸਾਈਡ ਹੀ ਜਾ ਵੱਜੀ।
ਜੀ।
ਹਾਂਜੀ, ਫਿਰ ਵੀ ਗਲਤੀ ਨਹੀਂ ਮੰਨ ਰਹੇ।
ਤੁਸੀਂ
ਉਹਨਾਂ ਦੀ ਗੱਡੀ ਇੱਧਰੋਂ ਵੱਜ ਕੇ ਪ- ਉਹਨੇ ਕ- ਜਦੋਂ ਵੱਜ ਗਈ ਫਿਰ ਵੀ ਪਤਾ ਨਹੀਂ ਉਹ ਤੋਂ ਸੰਭਲੀ ਜਾਂ ਨਹੀਂ ਸੰਭਲੀ, ਉਧਰ ਜਾ ਵੱਜੀ, ਉਧਰ ਚਲੀ ਗਈ ਉਹਦੀ ਗੱਡੀ ਦੂਸਰੀ ਸਾਈਡ।
ਹੂੰ ਤੇ ਤੁਹਾਡੀ ਗੱਡੀ ਦੇ ਵਿੱਚ ਹੋਰ ਕੌਣ ਕੌਣ ਸਵਾਰ ਸੀ?
ਮੈਂ ਇਕੱਲਾ ਹੀ ਸੀਗਾ ਚਲਾਉਂਦੇ।
ਤੁਸੀਂ ਇਕੱਲੇ ਸੀ?
ਹਾਂਜੀ, ਮੈਂ ਫਿਰੋਜ਼ਪੁਰ ਚ ਮੇਰਾ ਪਿੰਡ ਆ ਹਰਦਾਸਾ, ਉੱਥੋਂ ਆ ਰਿਹਾ ਸੀ।
ਕਿੱਧਰੋਂ ਦੀ ਆ ਰਹੇ ਸੀ? ਜੀ, ਉੱਥੋਂ ਆ ਰਹੇ ਸੀ।
ਹਾਂਜੀ।
ਤੇ ਜਿਹੜੀ ਦੂਜੀ ਗੱਡੀ ਨੇ ਹਿੱਟ ਕੀਤਾ ਪਿੱਛੋਂ ਦੀ, ਉਸ ਦੇ ਵਿੱਚ ਕਿੰਨੇ ਬੰਦੇ ਸਵਾਰ ਸੀ?
ਹਾਂਜੀ, ਹਿੱਟ ਕੀਤਾ ਪਿੱਛੋਂ। ਉਹ 'ਚ ਚਾਰ, ਦੋ ਲੇਡੀਜ਼ ਸੀ, ਦੋ ਜੈਂਟਸ ਸੀ।
ਜੀ।
ਹਾਂਜੀ।
ਸੋ ਉਸ ਗੱਡੀ ਦਾ ਵੀ ਨੁਕਸਾਨ ਹੋਇਆ?
ਹਾਂ, ਉਹ ਇੱਕ ਹੀ ਇੱਕ ਲਾਈਟ ਤੋਂ ਹੋਈ ਹੈ, ਇੱਕ ਲਾਈਟ ਡੈਮੇਜ ਆ ਉਹਦੀ।
ਜੀ।
ਹਾਂਜੀ।
ਤੇ ਉਸ ਗੱਡੀ ਦੇ ਜਿਹੜੇ ਮੈਂਬਰ, ਸੋ ਪੁਲਿਸ ਇੱਥੇ ਮੌਕੇ ਤੇ ਆਈ ਸੀ, ਇਹਨਾਂ ਨੇ ਕੀ ਕਿਹਾ?
ਹਾਂਜੀ, ਇਹ ਮੌਕੇ ਤੇ ਹੀ ਇਹ ਕਹਿੰਦੇ ਵੀ ਅਸੀਂ ਥਾਣੇ ਗੱਲ ਕਰਾਂਗੇ, ਥਾਣੇ ਜਾਂਦੇ ਹਾਂ ਲੈ ਕੇ। ਹਾਂਜੀ, ਤੇ ਉਹ ਕਹਿੰਦੇ ਸਾਨੂੰ ਵੀ ਥਾਣੇ 'ਚ ਜਾਣਦੇ ਆ, ਅਸੀਂ ਤਾਂ ਉਹ ਉਲਟਾ ਧਮਕੀ ਦੇ ਰਹੇ ਆ।
ਕੌਣ ਕੌਣ ਧਮਕੀ ਦੇ ਰਹੇ ਨੇ?
ਉਹ ਗੱਡੀ ਵਾਲੇ ਉਹਨਾਂ ਦੇ ਆਏ ਸੀਗੇ, ਉਹ ਕਹਿੰਦੇ ਵੀ ਸਾਨੂੰ ਥਾਣੇ 'ਚ ਜਾਣਦੇ ਆ, ਅਸੀਂ ਥਾਣੇ ਨਿਬੜ ਲਾਂਗੇ।
ਕਿਹੜੇ ਥਾਣੇ ਦੇ ਵਿੱਚ ਜਾਣਦੇ ਨੇ?
ਅੱਗੋਂ ਉਹ ਇੱਥੇ ਹੀ ਆ ਥਾਣੇ 'ਚ ਆ, ਜਿਹੜੀ ਪੀ ਸੀ ਆਰ ਆਈ ਸੀ, ਇਹ ਥਾਣੇ 'ਚ ਜਾਣਾ ਕਹਿੰਦੇ।
ਜੀ ਜੀ। ਸੋ ਦੂਸਰੀ ਗੱਡੀ ਕਿੱਥੇ ਹੈ ਹੁਣ?
ਹਾਂਜੀ। ਉਹ ਥੱਲੇ ਰੋਡ ਤੇ ਪੁਲ ਤੋਂ ਥੱਲੇ ਉਤਾਰਤੀ ਹੈ ਜੀ, ਕਹਿੰਦੇ ਵੀ ਰੋਡ ਤੇ ਜਾਮ ਲੱਗਦਾ ਕਰਕੇ।
ਉਹ ਉਹ ਗੱਡੀ ਸਹੀ ਹੈਗੀ ਹੈ, ਉਹ ਚੱਲ ਕੇ ਗਈ ਹੈ ਜਾਂ ਫਿਰ ਇਹਨਾਂ ਦੇ ਵੱਲੋਂ ਟੋ ਕਰਕੇ ਲੈ ਕੇ ਗਏ ਨੇ?
ਹਾਂ, ਨਹੀਂ, ਉਹ ਚੱਲ ਸਕਦੀ ਸੀ, ਪਰ ਇਹਨਾਂ ਨੇ ਆਪਦੀ ਗੱਡੀ ਦੇ ਮਗਰ ਪਾ ਕੇ ਅ, ਥੱਲੇ ਲਾ ਕੇ ਆਏ ਆ ਜੀ।
ਤੇ ਤੁਹਾਡੀ ਗੱਡੀ ਨੂੰ ਵੀ ਟੋ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਹਾਂਜੀ, ਇੰਜਣ ਥੱਲੇ ਡਿੱਗਿਆ ਹੋਇਆ ਸੀ, ਟੋ ਕਰਦੇ ਸੀ ਕਿ ਵੀ ਇੰਜਣ ਦਾ ਨੁਕਸਾਨ ਉਦੋਂ ਵੀ ਜ਼ਿਆਦਾ ਹੋ ਜਾਣਾ। ਹਾਂਜੀ, ਸੰਗਲ ਪੈ ਗਈ।
ਬਾਈ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਹਾਦਸਾ ਵਾਪਰਿਆ ਕਿਵੇਂ ਵਾਪਰਿਆ? ਤੇ
ਬਾਈ ਜੀ, ਜਣੀ ਜਿਹੜਾ ਮੈਂ ਦੇਖਿਆ, ਮੈਂ ਸੌ ਮੀਟਰ ਪਿੱਛੇ ਸੀ।
ਜੀ।
ਤੁਸੀਂ ਲਾ ਲਓ ਵੀ ਜਿਹੜਾ ਬੰਦਾ ਸੱਠ ਪੈਂਹਠ ਤੇ ਜਾ ਰਿਹਾ ਆਰਾਮ ਨਾਲ, ਇਹਨੂੰ ਨਹੀਂ ਪਤਾ ਵੀ ਕੀ ਹੋਣਾ, ਤੇ ਪਿਛਲੇ ਨੂੰ ਪਤਾ ਸੀ ਵੀ ਕੀ ਹੋਣਾ। ਸਪੀਡ ਉਹਦੇ ਹੱਥ 'ਚ ਤੇ ਕੰਟਰੋਲ ਇੱਕ ਸੌ ਵੀਹ ਤੇ, ਉਹਨੇ ਸਿੱਧਾ ਮਾਰੀ ਵਿੱਚ ਲਿਆ ਗਿਆ, ਬੰਦਾ ਦੌੜ ਗਿਆ। ਏਅਰ ਬੈਗ ਤੁਹਾਨੂੰ ਪਤਾ ਹੈ ਤਿੰਨ ਸੌ ਪਰ ਸਪੀਡ ਤੇ ਖੁੱਲਦਾ, ਜਦੋਂ ਫੇਸ ਤੇ ਵੱਜਦਾ ਦਸ ਮਿੰਟ ਕੁਝ ਨਹੀਂ ਪਤਾ ਲੱਗਦਾ। ਜੇ ਬਾਈ ਜੀ ਇਹ ਸਫੈਦਾ ਨਾ ਹੁੰਦਾ, ਗੱਡੀ ਪਰਲੀ ਸਾਈਡ ਜਾਣੀ ਸੀ, ਚਾਰ ਪੰਜ ਇਹਨੇ ਗੱਡੀਆਂ ਲੈ ਜਾਣੀ ਸੀ। ਤੇ ਦੂਸਰੀ ਗੱਲ, ਜਦੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਖਰਚਾ ਦੇ ਦਿਓ, ਉਹ ਸਾਨੂੰ ਕਹਿ ਰਹੇ ਆ ਵੀ ਸ- ਅਸੀਂ ਪੁਲਿਸ ਨਾਲ ਨਾਲ ਕਰ ਲਾਂਗੇ, ਗੱਲਬਾਤ ਹੈਗੀ ਆ। ਤੇ ਉਸ ਤੋਂ ਬਾਅਦ ਕਹਿੰਦੇ ਵੀ ਬੰਦੇ ਦਾ ਵੀ ਡਰਾਈਵਰ ਮਾਲ ਖਾਂਦੇ ਆ, ਹਨਾ, ਕਈਆਂ ਦੀ ਸੋਚ ਇਦਾਂ। ਉਹਨਾਂ ਨੇ ਲੇਡੀਜ਼ ਮੂਹਰੇ ਕਰਤੀਆਂ, ਉਹ ਸਾਨੂੰ ਕਹਿੰਦੇ ਡਰਾਈਵਰਾਂ ਦੀ ਨੀਂਦ ਨਹੀਂ ਪੂਰੀ, ਜਿਹੜਾ ਬੰਦਾ ਡੇਢ ਮਹੀਨੇ ਬਾਅਦ ਘਰੋਂ ਆਇਆ।
ਵੀਰੇ ਸੱਠ ਪੈਂਹਠ ਤੇ ਗੱਡੀ ਜਾ ਰਹੀ ਆ ਮੂਰੇ, ਇੱਕ ਮਿੰਟ ਇੱਕ ਮਿੰਟ, ਸੱਠ ਪੈਂਹਠ ਤੇ ਗੱਡੀ ਜਾ ਰਹੀ ਆ ਮੂਰੇ। ਹੁਣ ਤੁਸੀਂ ਇਹ ਦੇਖੋ, ਜਿਹਨੇ ਮਗਰ ਆ ਕੇ ਮਾਰੀ ਆ, ਨਸ਼ਾ ਕੀਤਾ ਜਾਂ ਨੀਂਦ ਉਹਨੂੰ ਆਉਂਦੀ ਆ ਜਾਂ ਮੂਰੇ ਵਾਲੇ ਨੂੰ ਆਉਂਦੀ ਆ? ਜਿਹਦੀ ਗੱਡੀ ਦੇ ਮਗਰ ਲਿਆ ਕੇ ਮਾਰੀ, ਸ਼ੁਕਰ ਆ ਉਹਦਾ ਬਚਾਅ ਹੋ ਗਿਆ, ਜਾਨ ਨਹੀਂ ਗਈ ਵਿਚਾਰੇ ਦੀ। ਗਲਤੀ ਤਾਂ ਉਹਨਾਂ ਦੀ ਆ, ਇਹਦੀ ਤਾਂ ਕੋਈ ਗਲਤੀ ਨਹੀਂ। ਜਿਹੜਾ ਸੱਠ ਪੈਂਹਠ ਤੇ ਆਲਰੇਡੀ ਪਹਿਲਾਂ ਹੀ ਜਾ ਰਿਹਾ, ਜਾਂ ਤਾਂ ਉਹਨੂੰ ਮਗਰਲੇ ਨੂੰ ਨੀਂਦ ਆਉਂਦੀ ਸੀ ਜਾਂ ਉਹਦਾ ਨਸ਼ਾ ਬਾਹਲਾ ਕੀਤਾ ਸੀ ਵੀ ਜਿਹੜਾ ਉਹਨੇ ਗੱਡੀ ਮਾਰੀ ਉਹਨੂੰ ਪਤਾ ਨਹੀਂ ਲੱਗਿਆ। ਸਾਫ ਜੀ ਸਿੱਧੀ ਗੱਲ ਆ।
ਬਾਈ ਜੀ, ਤੁਸੀਂ ਪਿੱਛੇ ਆ ਰਹੇ ਸੀ ਤੇ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਹਿੱਟ ਹੋ ਗਈ ਜਾਂ ਫਿਰ ਕੀ ਹੋਇਆ
ਇਹਦਾ ਵਿਚਾਰੇ ਦਾ ਕਰਾਓ ਹੱਲ।
ਹਾਂਜੀ, ਇਹ ਓਵਰਟੇਕ ਦਾ ਹੀ ਸੀਨ ਸੀ, ਕਿਉਂਕਿ ਓਵਰਟੇਕ ਕੋਈ ਵੀ ਕਰਦਾ ਬੰਦਾ ਓਵਰ ਸਪੀਡ 'ਚ ਕਰਦਾ।
ਕੀ?
ਇਹ ਰੋਡ ਦੀ ਮੈਨੂੰ ਲੱਗਦਾ ਸੱਠ ਸੱਤਰ ਦੇ ਵਿੱਚ ਲਿਮਟ ਆ, ਤੇ ਅੱਗੇ ਸਪੀਡ ਵਾਲੇ ਵੀ ਖੜਦੇ ਆ, ਤੇ ਇਹ ਬੰਦੇ ਨੂੰ ਪਤਾ ਹੋਊਗਾ ਵੀ ਸਪੀਡ ਵਾਲੇ ਖੜਦੇ ਆ ਨਾ ਉਹ ਪੁਲ ਤੇ ਫਿਰੋਜ਼ਪੁਰ ਵਾਲੇ ਤੇ, ਤੇ ਉਹ ਬੰਦੇ ਨੇ ਤਾਂ ਹੀ ਪੈਂਹਠ ਤੇ ਗੱਡੀ ਰੱਖੀ ਹੋਈ ਤੀ, ਅੱਗੇ ਚਲਾਨ ਵਾਲੇ ਖੜਦੇ ਆ।
ਹਾਂ, ਸਪੀਡ ਵਾਲਿਆਂ ਨੇ, ਮੈਂ ਪੈਂਹਠ ਤੇ ਗੱਡੀ ਜਾਂਦੀ ਸੀ ਮੇਰੀ, ਸੱਠ ਪੈਂਹਠ ਤੇ ਜਾਂਦੀ ਸੀ ਮੇਰੀ। ਪੁਲ ਦੇ ਉੱਤੇ ਖੜਦੇ ਉਹ ਪੱਕਾ ਹੀ ਉਹਨਾਂ ਦਾ ਲੱਗਾ ਹੋਇਆ ਸਪੀਡ ਵਾਲਾ।
ਤੇ ਉਹ ਬੰਦੇ ਦੀ ਇੱਕ ਸੌ ਵੀਹ ਤੇ ਗੱਡੀ ਦੀ ਓਵਰਟੇਕ ਕਰਦੇ ਮੇਬੀ ਜਾਂ ਤਾਂ ਉਹ ਗੱਡੀ ਘੁੰਮੀ ਨਹੀਂ, ਇਨਡਾਇਰੈਕਟਲੀ ਇਹ ਵਿੱਚ ਵੱਜੀ। ਚਲੋ ਮਾਲਕ ਦਾ ਸ਼ੁਕਰ ਆ ਵੀ ਕਿਸੇ ਦੇ ਸੱਟ ਫੇਟ ਨਹੀਂ ਲੱਗੀ, ਬਟ ਉਹ ਫਿਰ ਵੀ ਆਪਦੀ ਗਲਤੀ ਮੰਨ ਨਹੀਂ ਰਹੇ। ਉਹ ਸਾਨੂੰ ਕਹਿ ਰਹੇ ਆ ਵੀ ਡਰਾਈਵਰਾਂ ਦੀ ਨੀਂਦ ਨਹੀਂ ਪੂਰੀ, ਇਹ ਮਾਲ ਮੂਲ ਨਸ਼ੇ ਪੱਤੇ ਕਰਦੇ।
ਕੀ ਮੰਗ ਕੀ ਕਰਦੇ ਹੋ?
ਬਾਈ ਮੰਗ ਅਸੀਂ ਇਨਸਾਫ ਕਰਦੇ ਆ, ਗੱਡੀ ਦਾ ਖਰਚਾ ਦੇ ਦੇਣ, ਜਿੰਨੇ ਦਿਨ ਖੜੂਗੀ ਉਹਦੀ ਉਹ ਦੇ ਦੇਣ। ਸਾਨੂੰ ਤਾਂ ਬਈ ਇਨਸਾਫ ਚਾਹੀਦਾ ਮੁੰਡਾ।
ਹੁੰਦੀ ਕੀ ਲੱਗਦਾ ਗੱਡੀ ਠੀਕ ਹੋ ਜੂਗੀ ਜਿਸ ਤਰੀਕੇ ਨਾਲ ਉਸਦੀ ਹਾਲਤ ਖਰਾਬ ਹੋਈ ਹੈ?
ਬਾਈ ਜੀ ਉਹਨਾਂ ਨੇ ਕਿਹਾ ਸਾਨੂੰ ਬਈ ਸਾਡੀ ਪੁਲਿਸ ਨਾਲ ਗੱਲਬਾਤ ਹੈਗੀ, ਅਸੀਂ ਸੈਟਿੰਗ ਕਰ ਲਾਂਗੇ। ਤੁਹਾਨੂੰ ਪਤਾ ਵੀ ਗੌਰਮੈਂਟ ਕਿਹੜੀ ਚੱਲ ਰਹੀ ਆ ਆਪਦੀ ਨਾ, ਤਾਂ ਮੇਰੇ ਹਿਸਾਬ ਨਾਲ ਤਾਂ ਲੱਗਦਾ ਨਹੀਂ ਬਈ ਕਰੂਗੀ ਪੁਲਿਸ, ਕਿਉਂਕਿ ਉਹ ਬੰਦੇ ਨੇ ਡਾਇਰੈਕਟਲੀ।
ਪੁਲਿਸ ਮੁਲਾਜ਼ਮ ਵੀ ਇੱਥੇ ਆਏ ਸੀ ਤਾਂ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਬਾਈ ਉਹ ਕਹਿੰਦੇ ਤੁਸੀਂ ਗੱਡੀ ਥੱਲੇ ਲਿਆਓ, ਕਹਿੰਦੇ ਐਸ ਐਚ ਓ ਸਾਹਿਬ ਦੇਖ ਲੈਣਗੇ, ਤੇ ਉਹਨਾਂ ਨੇ ਕੱਚੇ ਜਿਹੇ ਪੇਪਰ ਤੇ ਉਹ ਲਿਖ ਲਿਆ, ਉਹ ਪਤਾ ਨਹੀਂ ਅੱਗੇ ਕਰਨਗੇ ਜਾਂ ਨਹੀਂ। ਉਹ ਕਹਿੰਦੇ ਨਹੀਂ ਰਾਤ ਗਈ ਬਾਤ ਗਈ। ਫਿਰ ਜਦੋਂ ਉਹਨਾਂ ਦਾ ਨੰਬਰ ਮੰਗਿਆ, ਉਹਨਾਂ ਦੀ ਇੱਕ ਮੈਡਮ ਸਾਨੂੰ ਕਹਿੰਦੀ ਓਏ ਨੰਬਰ ਦੇ ਬਈ, ਆ ਕੋਈ ਗੱਲ ਕਰਨੇ ਵਾਲੀ ਤਮੀਜ਼ ਆ। ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਸਾਨੂੰ ਆ ਕਹਿੰਦੀ ਓਏ ਨੰਬਰ ਦੇ। ਮੈਂ ਕਿਹਾ ਆਹ ਕੀ ਗੱਲ ਆ, ਲੈਂਗੁਏਜ ਕਿੱਥੇ ਆ ਨਾ, ਤੁਸੀਂ ਬੋਲ ਕਿੱਦਾਂ ਰਹੇ ਹੋ? ਉਹ ਕਹਿੰਦੀ ਤੇਰੇ ਵਰਗੇ ਛੱਤੀ ਤੁਰੇ ਫਿਰਦੇ ਆ। ਇਹ ਪੰਜਾਬ ਪੁਲਿਸ ਦੇ ਹਾਲ ਨੇ। ਤਾਂ ਮੇਰੀ ਤਾਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ ਕਿ ਇਹਨਾਂ ਤੇ ਕੰਟਰੋਲ ਕਰੋ, ਇਨਸਾਫ ਮਿਲਣਾ ਚਾਹੀਦਾ ਆ ਚੀਜ਼ ਦਾ।
ਮੈਡਮ ਆ। ਕੀ ਥੋੜਾ ਦੱਸ ਸਕਦੇ ਹੋ?
ਅਸੀਂ ਤਾਂ ਹੁਣੇ ਆਏ ਆ, ਜੇ ਦੇਖ ਰਹੇ ਹਾਂ ਮਾਹੌਲ।
ਜੀ ਜੀ।
ਹਾਂ।
ਨਹੀਂ ਸਰ, ਕੋਈ ਐਕਸੀਡੈਂਟ ਜਿਹੜਾ ਕੋਈ ਬੰਦੇ ਦਾ ਜਾਨੀ ਨੁਕਸਾਨ ਵੀ ਹੋਇਆ ਕਿਸੇ ਦਾ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਹੈਗਾ।
ਓਕੇ, ਕਿਹੜੇ ਥਾਣੇ ਤੋਂ ਪੁਲਿਸ?
ਥਾਣੇ ਦਾਖੇ ਤੋਂ।
ਦਾਖੇ ਤੋਂ ਆਏ ਹੋ।
ਹਾਂਜੀ।
ਓਕੇ ਸਰ, ਮਤਲਬ ਜਿੱਦਾਂ ਗੱਡੀਆਂ ਜਿਹੜੀਆਂ ਨੇ, ਦੂਸਰੀ ਗੱਡੀ ਕਿੱਥੇ, ਕੁਝ ਦੇਖਿਆ ਤੁਸੀਂ?
ਦੂਸਰੀ ਗੱਡੀ ਤਾਂ ਪਹਿਲਾਂ ਹੀ ਸਾਡੇ ਤੋਂ ਪਹਿਲਾਂ ਲੈ ਕੇ ਗਾਹਾਂ।
ਅੱਛਾ, ਅੱਗੇ ਲੈ ਗਏ।
ਹਾਂ ਹਾਂ।
ਅੱਛਾ, ਜਿੱਦਾਂ ਉਹ ਬਾਈ ਹੁਣੀ ਕਹਿ ਰਹੇ ਨੇ, ਕਹਿੰਦੇ ਕਿ ਉਰੇ ਕਹਿੰਦੇ ਕਿ ਸਾ- ਜਿਹੜੀ ਦੂਸਰੀ ਗੱਡੀ ਚਾਲਕ ਸੀਗੇ, ਉਹ ਕਹਿੰਦੇ ਕਿ ਅਸੀਂ ਅੱਗੇ ਲੈ ਕੇ ਚੱਲੇ ਹਾਂ, ਅਸੀਂ ਆਪਣੇ ਆਪ ਦੇਖ ਲਾਂਗੇ ਕੋਈ।
ਮੇਰੇ ਮੇ ਮੇਰੇ ਨੌਲੇਜ ਕੋਈ ਨਹੀਂ, ਮੈਂ ਤਾਂ ਹੁਣੇ ਪਹੁੰਚਿਆ।
ਸਾਡੀ ਥਾਣੇ ਦੇ ਵਿੱਚ ਗੱਲਬਾਤ ਹੈਗੀ, ਉਹ ਕਹਿੰਦੇ।
ਅੱਛਾ।
ਮੈਂ ਆ ਕੇ ਦੇਖਿਆ ਗੱਡੀ ਹੈਗਾ, ਨੂੰ ਮੈਂ ਲੈ ਕੇ ਚੱਲਿਆ ਥਾਣੇ।
ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ।
ਉਹ ਉਹ ਕੀਤੀ ਜਾਊਗੀ।
ਠੀਕ ਹੈ ਜੀ, ਠੀਕ।